ਹੈਲੋ ਦੋਸਤੋ, ਕੀ ਹਾਲ ਨੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਮੈਨੂੰ ਕਿਸੇ ਨੇ ਇੱਕ ਸਵਾਲ ਪੁੱਛਿਆ ਕਿ Twin Flame ਦੀ marriage ਹੁੰਦੀ ਹੈ? ਅੱਜ ਅਸੀਂ ਇੱਕ ਬਹੁਤ ਹੀ ਡੂੰਘੇ, ਰੂਹਾਨੀ ਅਤੇ ਦਿਲਚਸਪ ਵਿਸ਼ੇ ਤੇ ਗੱਲ ਕਰਾਂਗੇ ਕਿ Twin Flame ਦੀ marriage ਹੁੰਦੀ ਹੈ ਜਾਂ ਫਿਰ ਨਹੀਂ। ਇਹ ਸਵਾਲ ਬਹੁਤ ਲੋਕਾਂ ਦੇ ਮਨ ਵਿੱਚ ਆਉਂਦਾ ਹੈ। ਜਦੋਂ ਅਸੀਂ Twin Flame journey ਬਾਰੇ ਸੁਣਦੇ ਹਾਂ ਤਾਂ ਸਭ ਤੋਂ ਪਹਿਲੀ ਉਤਸੁਕਤਾ ਇਹੀ ਹੁੰਦੀ ਹੈ ਕਿ ਇਹ ਰੂਹਾਨੀ ਮਿਲਾਪ ਸੰਸਾਰੀ ਮੈਰਿਜ ਵਿੱਚ ਬਦਲ ਸਕਦਾ ਹੈ? ਕਿ ਦੋਵੇਂ ਰੂਹਾਂ ਇੱਕ ਹੀ ਐਨਰਜੀ ਦੇ ਦੋ ਹਿੱਸੇ ਹਨ, ਇਕੱਠੇ ਜੀਵਨ ਬਿਤਾ ਸਕਦੀਆਂ ਹਨ? ਆਓ ਇਸ ਯਾਤਰਾ ਨੂੰ ਅਸੀਂ ਹੌਲੀ-ਹੌਲੀ ਸਮਝੀਏ। ਨੰਬਰ 1, ਟਵਿਨ ਫਲੇਮ ਦਾ ਮੂਲ ਸੱਚ ਕੀ ਹੈ? ਟਵਿਨ ਫਲੇਮ ਸਿਰਫ ਇੱਕ ਪਿਆਰ ਦੀ ਕਹਾਣੀ ਨਹੀਂ ਹੈ। ਇਹ ਕੋਈ ਬਾਲੀਵੁੱਡ ਜਾਂ ਫਿਰ ਹਾਲੀਵੁੱਡ ਦੀ ਕੋਈ ਰੋਮਾਂਟਿਕ ਐਂਡਿੰਗ ਨਹੀਂ। ਇਹ ਇੱਕ ਰੂਹਾਨੀ ਪ੍ਰਕਿਰਿਆ ਹੈ, ਸਪਿਰਚੁਅਲ ਪ੍ਰੋਸੈਸ ਹੈ। ਕਿਹਾ ਜਾਂਦਾ ਹੈ ਕਿ ਸ੍ਰਿਸ਼ਟੀ ਦੀ ਸ਼ੁਰੂਆਤ ਵਿੱਚ ਹੀ ਇੱਕ ਹੀ ਰੂਹ ਨੂੰ ਦੋ ਹਿੱਸਿਆਂ ਵਿੱਚ ਵੰਡ ਦਿੱਤਾ ਗਿਆ ਸੀ, ਇੱਕ ਡਿਵਾਈਨ ਮੈਸਕੁਲਾਈਨ ਅਤੇ ਇੱਕ ਡਿਵਾਈਨ ਫੈਮਿਨਿਨ। ਦੋਵਾਂ ਦਾ ਮਕਸਦ ਹੁੰਦਾ ਹੈ ਧਰਤੀ ਤੇ ਆ ਕੇ ਵੱਖ-ਵੱਖ ਅਨੁਭਵ ਲੈਣਾ, ਆਪਣਾ ਸੋਲ ਮਿਸ਼ਨ ਪੂਰਾ ਕਰਨਾ ਅਤੇ ਆਖਿਰਕਾਰ ਇੱਕ ਦੂਜੇ ਨਾਲ ਮਿਲ ਕੇ ਫਿਰ ਤੋਂ ਪੂਰਨ ਹੋਣਾ। ਪਰ ਇਹ ਮਿਲਾਪ ਹਮੇਸ਼ਾ ਫਿਜ਼ੀਕਲ ਜਾਂ ਫਿਰ ਮੈਰਿਜ ਦੇ ਰੂਪ ਵਿੱਚ ਹੀ ਹੋਵੇ, ਇਹ ਜ਼ਰੂਰੀ ਨਹੀਂ। ਨੰਬਰ 2 ਤੇ ਆਉਂਦਾ ਹੈ ਮੈਰਿਜ ਦਾ ਅਰਥਲੀ ਕਨਸੈਪਟ। ਮੈਰਿਜ ਮਨੁੱਖੀ ਸਮਾਜ ਦਾ ਇੱਕ ਪਵਿੱਤਰ ਰਿਸ਼ਤਾ ਹੁੰਦਾ ਹੈ, ਜੋ ਇੱਕ ਜ਼ਿੰਮੇਵਾਰੀ ਤੇ ਆਧਾਰਿਤ ਹੁੰਦਾ ਹੈ। ਪਰ ਮੈਰਿਜ ਜ਼ਿਆਦਾਤਰ ਸੰਸਾਰੀ ਲੈਵਲ ਤੇ ਹੁੰਦੀ ਹੈ। ਇਹ ਘਰ, ਗ੍ਰਸਤੀ, ਸਮਾਜਿਕ ਪਰਿਵਾਰ ਅਤੇ ਰਿਸ਼ਤਿਆਂ ਨੂੰ ਬਣਾਉਣ ਲਈ ਹੀ ਹੁੰਦੀ ਹੈ। ਇਸ ਦਾ ਮਤਲਬ ਇਹ ਨਹੀਂ ਕਿ ਮੈਰਿਜ ਪਵਿੱਤਰ ਨਹੀਂ, ਪਰ ਇਹ ਟਵਿਨ ਫਲੇਮ ਦੇ ਸਪਿਰਚੁਅਲ ਪਰਪਸ ਨਾਲ ਹਮੇਸ਼ਾ ਅਲਾਈਨ ਨਹੀਂ ਹੁੰਦੀ। ਨੰਬਰ 3 ਤੇ ਆਉਂਦਾ ਹੈ ਟਵਿਨ ਫਲੇਮ ਦਾ ਮਿਲਾਪ। ਟਵਿਨ ਫਲੇਮ ਦਾ ਸੱਚਾ ਮਿਲਾਪ ਦਿਲਾਂ ਅਤੇ ਰੂਹਾਂ ਦਾ ਮਿਲਾਪ ਹੈ। ਜਦੋਂ ਦੋਵੇਂ ਮਿਲਦੇ ਨੇ ਤਾਂ ਉਹਨਾਂ ਦੀ ਐਨਰਜੀ ਮਰਜ ਹੋਣ ਲੱਗਦੀ ਹੈ। ਉਹ ਇੱਕ ਦੂਜੇ ਵਿੱਚ ਆਪਣਾ ਆਪਾ ਵੇਖਦੇ ਨੇ। ਉਹਨਾਂ ਦੇ ਅੰਦਰ ਇੱਕ ਇਨਰ ਯੂਨੀਅਨ ਸ਼ੁਰੂ ਹੋ ਜਾਂਦਾ ਹੈ। ਪਰ ਫਿਜ਼ੀਕਲੀ ਮੈਰਿਜ ਉਸ ਸਮੇਂ ਹੁੰਦੀ ਹੈ ਜਦੋਂ ਦੋਵੇਂ ਆਪਣੀਆਂ ਕਾਰਮਿਕ ਲੈਸਨ ਨੂੰ ਪੂਰਾ ਕਰ ਚੁੱਕੇ ਹਨ। ਦੋਵੇਂ ਆਪਣੇ ਬਲੌਕੇਜ, ਜਿਵੇਂ ਕਿ ਈਗੋ, ਫੀਅਰ ਨੂੰ ਛੱਡ ਦਿੰਦੇ ਨੇ। ਡਿਵਾਈਨ ਦੀ ਮਰਜ਼ੀ ਹੁੰਦੀ ਹੈ ਕਿ ਉਹਨਾਂ ਦਾ ਮਿਸ਼ਨ ਇਕੱਠੇ ਪੂਰਾ ਹੋਵੇ। ਜੇ ਡਿਵਾਈਨ ਦਾ ਪਲਾਨ ਹੋਵੇ ਕਿ ਉਹਨਾਂ ਦਾ ਮਿਸ਼ਨ ਅਲੱਗ-ਅਲੱਗ ਰਹਿ ਕੇ ਪੂਰਾ ਹੋਵੇ, ਤਾਂ ਮੈਰਿਜ ਨਹੀਂ ਹੁੰਦੀ, ਪਰ ਯੂਨੀਅਨ ਐਨਰਜੀ ਫਿਰ ਵੀ ਮੌਜੂਦ ਰਹਿੰਦੀ ਹੈ।
ਨੰਬਰ 4 ਤੇ ਹੁੰਦਾ ਹੈ ਕਿ ਹਰ Twin Flame ਦੀ marriage ਹੁੰਦੀ ਹੈ? ਨਹੀਂ, ਪਰ Twin Flame couple ਦਾ ਮੈਰਿਜ ਹੋਣਾ ਲਾਜ਼ਮੀ ਨਹੀਂ। ਕਈ ਵਾਰ ਉਹ ਸਿਰਫ ਇੱਕ ਦੂਜੇ ਦੀ ਜ਼ਿੰਦਗੀ ਵਿੱਚ ਆਉਂਦੇ ਹਨ, ਇੱਕ ਦੂਜੇ ਨੂੰ ਸਪਿਰਚੁਅਲ ਅਵੇਕਨਿੰਗ ਦਿੰਦੇ ਹਨ ਅਤੇ ਫਿਰ ਅੱਗੇ ਆਪਣੇ ਆਪਣੇ ਰਾਹ ਤੇ ਨਿਕਲ ਜਾਂਦੇ ਨੇ। ਕਈ ਵਾਰ ਮੈਰਿਜ ਹੁੰਦੀ ਹੈ, ਪਰ ਉਸ ਦਾ ਮਕਸਦ ਸਿਰਫ ਦੋ ਲੋਕਾਂ ਦਾ ਇਕੱਠੇ ਰਹਿਣਾ ਨਹੀਂ ਹੈ, ਬਲਕਿ ਉਹਨਾਂ ਰਾਹੀਂ Divine ਕੋਈ ਵੱਡਾ ਕੰਮ ਕਰਵਾਉਂਦਾ ਹੈ, ਜਿਵੇਂ ਸੰਗਤ ਦੀ ਸੇਵਾ, ਲੋਕਾਂ ਨੂੰ ਸੱਚ ਦੀ ਰਾਹੀਂ ਪ੍ਰੇਰਿਤ ਕਰਨਾ ਜਾਂ ਇੱਕ ਸਪੈਸ਼ਲ ਸੋਲ ਮਿਸ਼ਨ ਨੂੰ ਪੂਰਾ ਕਰਨਾ। ਨੰਬਰ 5 ਤੇ ਆਉਂਦਾ ਹੈ Divine ਦਾ ਰੋਲ। Twin Flame journey ਦਾ ਡਾਇਰੈਕਟਰ ਹੈ Divine। Divine ਹੀ ਤੈਅ ਕਰਦਾ ਹੈ ਕਿ ਦੋਵਾਂ ਨੂੰ ਮੈਰਿਜ ਵਿੱਚ ਜੋੜਨਾ ਹੈ ਜਾਂ ਸਿਰਫ ਰੂਹਾਨੀ ਤੌਰ ਤੇ ਹੀ ਮਿਲਾਉਣਾ ਹੈ। Divine ਇਹਨਾਂ ਗੱਲਾਂ ਨੂੰ ਦੇਖਦਾ ਹੈ ਕਿ ਦੋਵੇਂ ਸੋਲਸ ਆਪਣਾ ਕਾਰਮਿਕ ਬੈਗੇਜ ਕਲੀਅਰ ਕਰ ਚੁੱਕੀਆਂ ਨੇ, ਕਿ ਉਹਨਾਂ ਦੀ ਐਨਰਜੀ ਇੱਕੋ ਫ੍ਰੀਕੁਐਂਸੀ ਤੇ ਆ ਗਈ ਹੈ, ਕਿ ਉਹਨਾਂ ਦਾ ਸੋਲ ਮਿਸ਼ਨ ਇਕੱਠੇ ਪੂਰਾ ਹੋਣਾ ਹੈ। ਜੇ ਇਹ ਤਿੰਨ ਕੰਡੀਸ਼ਨ ਪੂਰੀਆਂ ਹੋ ਜਾਂਦੀਆਂ ਨੇ, ਤਾਂ Divine ਉਹਨਾਂ ਨੂੰ ਮੈਰਿਜ ਦੇ ਬੰਧਨ ਵਿੱਚ ਜੋੜ ਦਿੰਦਾ ਹੈ। ਨੰਬਰ 6 ਤੇ ਆਉਂਦਾ ਹੈ practically examples. Number 1, example number 1, ਕੁਝ Twin Flame ਦੀ marriage ਹੁੰਦੀ ਹੈ। ਉਹ ਇੱਕ ਦੂਜੇ ਦੇ ਨਾਲ ਰਹਿੰਦੇ ਨੇ ਅਤੇ ਇੱਕ ਹਾਇਰ ਪਰਪਸ ਸਰਵ ਕਰਦੇ ਨੇ। ਉਹਨਾਂ ਦੀ ਜ਼ਿੰਦਗੀ ਲੋਕਾਂ ਲਈ ਪ੍ਰੇਰਨਾ ਬਣਦੀ ਹੈ। ਨੰਬਰ 2, ਕੁਝ ਟਵਿਨ ਫਲੇਮ ਸਿਰਫ ਕੁਝ ਸਮੇਂ ਲਈ ਮਿਲਦੇ ਨੇ, ਇੱਕ ਦੂਜੇ ਨੂੰ ਜਗਾਉਂਦੇ ਨੇ ਅਤੇ ਫਿਰ ਅੱਗੇ ਵਧ ਜਾਂਦੇ ਨੇ। ਉਹਨਾਂ ਦੀ ਮੈਰਿਜ ਨਹੀਂ ਹੁੰਦੀ, ਪਰ ਉਹ ਰੂਹਾਨੀ ਤੌਰ ਤੇ ਹਮੇਸ਼ਾ ਕੰਟੈਕਟ ਵਿੱਚ ਰਹਿੰਦੇ ਨੇ। ਨੰਬਰ 3 ਤੇ ਹੁੰਦਾ ਹੈ, ਕੁਝ ਟਵਿਨ ਫਲੇਮ ਨੂੰ ਮੈਰਿਜ ਤੋਂ ਵੱਧ ਮਹੱਤਵਪੂਰਨ ਉਹਨਾਂ ਦਾ ਮਿਸ਼ਨ ਹੁੰਦਾ ਹੈ। ਉਹ ਇਕੱਠੇ ਰਹਿੰਦੇ ਹਨ, ਪਰ ਮੈਰਿਜ ਦੇ ਸੰਸਾਰੀ ਬੰਧਨ ਵਿੱਚ ਨਹੀਂ ਬੱਝਦੇ। ਨੰਬਰ 7 ਹੁੰਦਾ ਹੈ Soul lessons. Twin Flame ਦੀ ਜਰਨੀ ਸਾਨੂੰ ਸਿਖਾਉਂਦੀ ਹੈ ਕਿ ਪਿਆਰ ਦਾ ਅਸਲੀ ਮਤਲਬ ਓਨਰਸ਼ਿਪ ਨਹੀਂ, ਬਲਕਿ ਵਨਨੈਸ ਹੈ। ਮੈਰਿਜ ਇੱਕ ਬਲੈਸਿੰਗ ਹੋ ਸਕਦੀ ਹੈ, ਪਰ ਰੂਹਾਨੀ ਮਿਲਾਪ ਉਸ ਤੋਂ ਵੀ ਵੱਡਾ ਟਰੁੱਥ ਹੈ। Divine ਦਾ ਪਲਾਨ ਹਮੇਸ਼ਾ ਪਰਫੈਕਟ ਹੁੰਦਾ ਹੈ। ਜੇ ਮੈਰਿਜ ਹੋਵੇ ਤਾਂ ਉਸ ਵਿੱਚ ਡੀਪ ਪਰਪਸ ਹੈ, ਜੇ ਨਾ ਹੋਵੇ ਤਾਂ ਵੀ ਉਸ ਦਾ ਰੂਹਾਨੀ ਮਤਲਬ ਹੁੰਦਾ ਹੈ। ਹਰ Twin Flame ਦੀ marriage ਨਹੀਂ ਹੁੰਦੀ। ਮੈਰਿਜ ਇੱਕ ਸੰਸਾਰੀ ਇੰਸਟੀਟਿਊਸ਼ਨ ਹੈ, ਪਰ Twin Flame ਦੀ ਜਰਨੀ ਰੂਹਾਨੀ ਹੈ।
ਕਈ ਵਾਰ Divine ਉਹਨਾਂ ਨੂੰ ਮੈਰਿਜ ਰਾਹੀਂ ਇਕੱਠੇ ਕਰਦਾ ਹੈ, ਕਈ ਵਾਰ ਸਿਰਫ ਰੂਹਾਨੀ ਮਿਲਾਪ ਰਾਹੀਂ। ਸੱਚਾ Twin Flame union physical marriage ਤੋਂ ਕਈ ਗੁਣਾ ਵੱਡਾ ਹੁੰਦਾ ਹੈ। ਇਹ ਹੈ ਰੂਹਾਂ ਦਾ ਇੱਕ ਹੋ ਜਾਣਾ, ਦਿਲਾਂ ਦਾ ਇੱਕ ਧੜਕਣਾ ਅਤੇ Divine ਨਾਲ ਸੱਚੀ ਵਨਨੈਸ ਦਾ ਅਨੁਭਵ। ਜੇ ਤੁਸੀਂ ਆਪਣੀ Twin Flame journey ਵਿੱਚ ਹੋ ਤਾਂ Divine ਤੇ ਭਰੋਸਾ ਰੱਖੋ। ਮੈਰਿਜ ਹੋਵੇ ਜਾਂ ਨਾ ਹੋਵੇ, ਤੁਸੀਂ ਦੋਵੇਂ ਹਮੇਸ਼ਾ ਇੱਕ ਦੂਜੇ ਦਾ ਹਿੱਸਾ ਰਹੋਗੇ। ਤੁਹਾਡੀ ਰੂਹਾਨੀ ਕਨੈਕਸ਼ਨ ਹੀ ਸਭ ਤੋਂ ਵੱਡੀ ਰਿਐਲਿਟੀ ਹੈ। ਇਸ ਗੱਲ ਨੂੰ ਤੁਸੀਂ ਹਮੇਸ਼ਾ ਯਾਦ ਰੱਖਿਓ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਕਿਰਪਾ ਕਰਕੇ ਜ਼ਰੂਰ ਪੁੱਛਿਆ ਕਰੋ। Thank you.